ਚੱਲ Sunita, ਹੁਣ ਚੱਲ ਗਈ ਆ, ਮੈਂ ਵੀ ਚੱਲਾਂ।
ਬਹਿ ਜਾ ਦੋ ਮਿੰਟ।
ਚੱਲ ਬਹਿ ਜਾ, ਮੈਂ ਵੀ ਫਿਰ ਚੱਲ ਜਾਣਾ ਹੈ।
ਦੇਖਿਆ ਫੇ ਹੁਣ?
ਹੋਰ ਦੇਖਿਆ ਹੀ ਆ। ਦੇਖ, ਗਲਤੀ ਕਿਹਦੀ ਸੀ?
ਗਲਤੀ ਤਾਂ ਆਪਣੀ ਸੀ।
ਆਪਣੀ ਸੀ ਨਾ। ਦੇਖ ਲੈ, ਮਾਫੀ ਮੰਗਾ ਲਈ ਨਾ ਫਿਰ।
ਆਹੋ, ਮੰਗਾਉਣੀ ਸੀ ਫਿਰ।
ਗੱਲ ਪਤਾ ਕੀ ਆ, ਅੱਜ ਭਰਾ ਸਾਡਾ ਸਾਡੇ ਨਾਲ ਆ, ਹਨਾ, ਤਾਂ ਕਰਕੇ ਸਾਡਾ ਰੋਹਬ ਆ। ਜੇ ਸਾਡੀ ਭਰਾ ਨਾ ਸੁਣੇ ਫੇਰ ਕਾਹਦਾ ਰੋਹਬ ਰਹਿਣਾ ਆ? ਹੁਣ ਅਸੀਂ ਸਹੀ ਗੱਲ ਵਾ, ਸਹੀ ਗੱਲ ਆ।
ਭਰਾਵਾਂ ਨਾਲੇ ਸਰਦਾਰੀ ਹੁੰਦੀ ਆ ਭੈਣਾਂ ਦੀ।
ਭਰਾ ਵੀ ਸਾਡਾ ਚਮਚਾ ਬਣਿਆ ਫਿਰਦਾ ਆ, ਉਹਨੂੰ ਪਤਾ ਹੀ ਨਹੀਂ ਲੱਗਦਾ ਚੰਗੇ ਮਾੜੇ ਦਾ।
ਸਹੀ ਗੱਲ ਆ, ਏਦਾਂ ਹੀ ਲਟਕਾ ਕੇ ਰੱਖਣਾ ਭਰਾ ਨੂੰ ਆਪਾਂ।
ਹੋਰ ਕੀ। ਮੈਂ Sunita, ਮੈਂ ਕਿਹਾ ਪੇਕੇ ਘਰ ਦਾ ਰਾਹ ਤਾਂ ਖੁੱਲਾ ਸਾਡੇ ਲਈ, ਭਰਾ ਸਾਡੇ ਨਾਲ ਵਾ।
ਅਕਸਰ ਨੂੰ ਨਨਾਣਾ ਆ, ਇੰਨਾ ਤਾਂ ਨਨਾਣਾ ਦਾ ਰੋਹਬ ਹੁੰਦਾ ਹੀ ਆ।
ਹਮ, ਪੂਜਾ ਦਾ ਫੋਨ। ਹੈਲੋ, ਹਾਂ ਪੂਜਾ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਪੂਜਾ, ਕਿੱਦਾਂ?
ਬਸ ਠੀਕ ਹੈ, ਵਧੀਆ। ਤੁਸੀਂ ਸੁਣਾਓ ਭਾਜੀ, ਕਿੱਦਾਂ?
ਠੀਕ ਆ ਪੂਜਾ, ਬਹੁਤ ਵਧੀਆ।
ਮੈਂ ਕਿਹਾ ਮਹਾਰਾਣੀਆਂ ਪਹੁੰਚ ਗਈਆਂ?
ਤੁਰ ਪਈਆਂ?
ਲਾਹੌਰ ਕੀ?
ਅੱਛਾ, ਹਜੇ ਪਹੁੰਚੀਆਂ ਨਹੀਂ ਗਈਆਂ।
ਅੱਛਾ, ਪਹੁੰਚੀਆਂ ਨਹੀਂ, ਪਹੁੰਚ ਜਾਊਗੀਆਂ, ਬਸ ਆਉਣ ਵਾਲੀਆਂ ਹੀ ਹੋਣੀਆਂ ਆ। ਚੰਗੀ ਤਸੱਲੀ ਕੀਤੀ ਅੱਜ ਅਸੀਂ ਦੋਨਾਂ ਨੇ।
ਚੰਗ ਅੱਛਾ, ਵਧੀਆ ਕੀਤਾ ਫੇ।
ਨਾ ਮੈਂ ਕਹਿੰਦੀ ਕੰਨ ਚ ਪਈਆਂ ਨੀ ਰੜਕੂਗੀਆਂ ਹੁਣ।
ਅੱਛਾ,
ਗਲਤੀ ਮੰਨ ਕੇ ਗਈਆਂ, ਜਾਂ ਮੈਂ ਕਿਹਾ ਗਲਤੀ ਕੀਤੀ ਹੈ ਤਾਂ ਫਿਰ ਮੰਨਣੀ ਵੀ ਤੁਸੀਂ ਆ।
ਠੀਕ ਆ, ਮਾਫੀ ਮੰਗ ਕੇ ਗਈਆਂ, ਚੰਗਾ ਕੀਤਾ ਫੇ।
ਲੈ, ਮੈਂ ਕਹਿੰਦੀ ਤੁਹਾਡੇ ਮੂਹਰੇ ਵੀ ਜੀ ਜੀ ਕਰੂਗੀਆਂ ਹੁਣ।
ਲੈ ਫੇ ਤਾਂ ਖੁਸ਼ ਕਰ ਦਿੱਤਾ ਤੂੰ, ਵਧੀਆ ਕੀਤਾ।
ਨਾ ਪਤਾ ਕਿੰਨਾ ਮਾਫੀ ਮੰਗਣ।
ਹਾਂ।
ਮੈਂ ਕਿਹਾ ਹੁਣ ਪਹਿਲਾਂ ਤਾਂ ਆਕੜਦੀਆਂ ਸੀ ਦੋਏ ਮਾਵਾਂ ਧੀਆਂ, ਤੇ ਕਹਿੰਦੀ ਸਾਨੂੰ ਤੇਰੇ ਭਾਜੀ ਨੇ ਭੇਜਿਆ।
ਹੂੰ। ਅੱਛਾ। ਹਾਂ।
ਮੈਂ ਕਿਹਾ ਭਾਜੀ ਨੇ ਭੇਜਿਆ, ਤੁਸੀਂ ਆਪ ਨਹੀਂ ਆਈਆਂ।
ਹੂੰ।
ਨਹੀਂ ਨਹੀਂ, ਅਸੀਂ ਮਾਫੀ ਮੰਗਣ ਆਏ, ਸਾਨੂੰ ਗਲਤੀ ਦਾ ਪਛਤਾਵਾ ਆ, ਇਹ ਆ ਉਹ ਆ।
ਅੱਛਾ,
ਮੈਂ ਕਿਹਾ ਜੇ ਉਦਣ ਹੀ ਗਲਤੀ ਮੰਨ ਲੈਨੀ ਆ, ਹੈਂ, ਸਾਡੇ ਘਰ ਗਿਆਂ ਦੀ ਤੁਸੀਂ ਬੇਇੱਜ਼ਤੀ ਕੀਤੀ ਤੇ ਹੁਣ ਤੁਸੀਂ ਗੱਲਾਂ ਕਰਦੀਆਂ ਆ।
ਆਪੇ ਕੁਛ ਵੀ ਨਾ ਹੁੰਦਾ। ਹਾਂ।
ਨਹੀਂ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਉਹਨਾਂ ਨੇ ਘਰ ਨਹੀਂ ਵਾੜਨਾ ਤੇਰੇ ਭਾਜੀ ਨੇ, ਸਾਨੂੰ ਮਾਫ ਕਰ ਦੋ, ਮੁੜ ਕੇ ਨਹੀਂ ਏਦਾਂ ਹੋਊਗਾ, ਜੇ ਆ ਉਹ ਆ।
ਠੀਕ ਹੈ।
ਮੈਂ ਕਿਹਾ ਹੁਣ ਠੀਕ ਆ, ਅਸੀਂ ਮਾਫ ਕਰਤਾ ਤੁਹਾਡੇ ਕਰਕੇ।
ਨਹੀਂ ਚਲੋ, ਚੱਲ ਠੀਕ ਆ, ਵਧੀਆ ਕੀਤਾ। ਜਦ ਹੁਣ ਮਾਫੀ ਮੰਗ ਲਈ ਆ ਤੇ ਆਪਣਾ ਗਲਤੀ ਦਾ ਪਛਤਾਵਾ ਕਰਦੀਆਂ ਤਾਂ ਠੀਕ ਵਾ ਫੇ।
ਹਾਂਜੀ, ਵਾਰਨਿੰਗ ਦੇਤੀ। ਮੈਂ ਕਿਹਾ ਮੈਂ ਕਿਹਾ ਜੇ ਸਾਡੇ ਭਰਾ ਨੂੰ ਕੋਈ ਪੰਗ ਲੱਗਾ ਜਾਂ ਦੁੱਖ ਤਕਲੀਫ ਦਿੱਤੀ, ਲੜਾਈ ਕੀਤੀ ਜਾਂ ਸਾਡੇ ਨਾਲ ਕੀਤੀ, ਮੁੜ ਕੇ ਮੈਂ ਕਿਹਾ ਫੇਰ ਨਾ ਕਿਹੋ, ਇਹ ਮਾਫੀ ਨਹੀਂ, ਘਰੋਂ ਬਾਹਰ ਹੀ ਜਾਊਂਗੀਆਂ।
ਵਾਰਨਿੰਗ ਦੇਤੀ, ਵਧੀਆ ਕੀਤਾ। ਹਾਂ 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 ਹਾਂ। ਨਹੀਂ ਵਧੀਆ ਕੀਤਾ, ਤਸੱਲੀ ਕਰ ਦਿੱਤੀ, ਚੰਗਾ ਹੋ ਗਿਆ।
ਬਹੁਤ ਮੈਂ ਕਹਿੰਦੀ ਤੁਸੀਂ ਦੇਖੋ ਹੁਣ ਆਉਂਗੀਆਂ, ਜੀ ਜੀ ਕਰੂੰਗੀਆਂ ਤੁਹਾਨੂੰ ਵੀ, ਤੁਸੀਂ ਕਹਿਣਾ ਕਿ ਪਤਾ ਨਹੀਂ ਕਿਹੜਾ ਮੰਤਰ ਪੜ੍ਹਤਾ।
ਹਾਂ। ਅੱਛਾ ਅੱਛਾ, ਚਲੋ ਫੇਰ ਤਾਂ ਠੀਕ ਵਾ। ਮੈਨੂੰ ਲੱਗਦਾ ਬਾਹਰ ਆਵਾਜ਼ ਹੀ ਆਉਂਦੀ ਆ ਪੂਜਾ, ਮੈਨੂੰ ਲੱਗਦਾ ਬਾਹਰ ਆ ਗਈਆਂ ਫੇਰ।
ਹੈਂ। ਅੱਛਾ ਚਲੋ ਠੀਕ ਹੈ ਭਾਜੀ, ਫਿਰ ਓਕੇ ਓਕੇ ਓਕੇ।
ਚੱਲ ਠੀਕ ਠੀਕ ਆ ਪੂਜਾ, ਓਕੇ।
ਭਾਜੀ।
ਇਹ ਆ ਗਈ, ਆ ਗਿਆ ਮੈਂ, ਆ ਗਿਆ ਪੂਜਾ।
ਹਾਂਜੀ ਹਾਂਜੀ ਆ ਗਈ ਮੈਂ।
ਠੀਕ ਆ, ਕਿੱਦਾਂ ਕੁੜੀਏ?
ਹਾਂਜੀ ਬਸ ਵਧੀਆ, ਤੁਸੀਂ ਸੁਣਾਓ?
ਠੀਕ ਆ,
ਹਾਂਜੀ ਠੀਕ ਹੈ। ਹੋਰ ਤੁਸੀਂ ਸੁਣਾਓ?
ਠੀਕ ਆ, ਵਧੀਆ ਵਧੀਆ।
ਮੈਂ ਕਿਹਾ ਭਾਜੀ ਵੇਟ ਕਰਦੇ ਹੋਣੇ, ਮੇਰੇ ਦਰਵਾਜ਼ੇ ਗੇਟ ਵੀ ਖੁੱਲਾ ਹੀ ਸੀਗਾ।
ਉਹ ਮੈਂ ਗੇਟ ਖੋਲ ਕੇ ਹੁਣੇ ਹੀ ਆਇਆ, ਮੈਂ ਲੱਗਾ ਸੀ ਇਹਨਾਂ ਨੂੰ ਪਾਣੀ ਰੱਖਣ।
ਠੀਕ ਹੈ ਠੀਕ।
ਆਹੋ, ਮੈਂ ਕਿਹਾ ਪੂਜਾ ਕਹਿੰਦੀ ਸੀ ਮੈਂ ਆਉਣਾ ਆ। ਆਹੋ, ਮੈਂ ਕਿਹਾ ਉਹ ਗਈਆਂ ਆਪਣੇ ਮਾਪਿਆਂ ਦੇ, ਪ੍ਰੀਤ ਵੀ ਨਾਲ ਚੱਲ ਗਈ, ਦੋਨੇ ਚੱਲ ਗਈਆਂ।
ਹਾਂਜੀ ਹਾਂਜੀ। ਹੋਰ ਭਾਬੀ ਹੁਣੀ ਕਿੱਧਰ? ਅੱਛਾ ਅੱਛਾ, ਚਲੋ।
ਆਹੋ, ਕਹਿੰਦੀ ਉਧਰ ਰੱਖੜੀ ਬੰਨ੍ਹਣ ਨਹੀਂ ਜਾ ਹੋਇਆ, ਮੈਂ ਕਿਹਾ ਚਲੋ ਜਾਇਆ।
ਆਹੋ ਚੱਲ ਕੋਈ ਨੀ।
ਆਹੋ, ਏਦਾਂ ਸੀ। ਹੋਰ ਸਭ ਠੀਕ ਆ?
ਹਾਂਜੀ ਹਾਂਜੀ ਬਸ ਠੀਕ ਹੈ।
ਹੋਰ ਪੂਜਾ ਕੀ ਕਹਿੰਦੀ ਸੀ ਤੂੰ, ਕੀ ਗੱਲ ਕਰਨੀ ਹੈ?
ਮੈਂ ਗੱਲ ਕਰਨੀ ਸੀ ਭਾਜੀ,
ਹਾਂ,
ਏਦਾਂ ਗੱਲ ਸੀਗੀ, ਮੈਂ ਕਿਹਾ ਜਿੱਦਾਂ ਸ਼ਿੰਦਰ ਦਾ ਕੰਮ ਬਣਦਾ ਬਾਹਰਲਾ,
ਕਿੱਥੇ ਦਾ ਬਣਦਾ?
ਤੇ ਅਮਰੀਕਾ ਦਾ।
ਅੱਛਾ
ਹਾਂਜੀ, ਦੁਬਈ ਤੋਂ ਸਾਨੂੰ ਏਜੰਟ ਮਿਲ ਗਿਆ ਤੇ ਥੋੜ੍ਹੇ ਜਿਹੇ ਫਿਰ ਪੈਸੇ ਚਾਹੀਦੇ ਸੀ, ਫਿਰ ਇਕੱਠੇ ਇਕੱਠੇ ਕਰ ਕੁਛ ਤਾਂ ਮੈਂ ਕਰ ਲਏ, ਜਿੱਦਾਂ ਕੁਛ ਮੈਂ Sunita ਤੋਂ ਫੜ ਲਏ ਦਸ ਕੁ ਲੱਖ, ਤੇ ਪੰਜ ਕੁ ਲੱਖ ਮੈਂ ਕਰ ਲਿਆ ਇੰਤਜ਼ਾਮ, ਤੇ ਬਾਕੀ ਸ਼ਿੰਦੇ ਕੋਲ ਪਏ ਆ।
ਅੱਛਾ ਅੱਛਾ, ਠੀਕ ਆ। ਅੱਛਾ,
ਤੇ ਮੈਂ ਚਾਹੁੰਦੀ ਸੀ, ਮੈਂ ਕਿਹਾ ਚੱਲ ਦਸ ਕੁ ਲੱਖ ਮੈਂ ਭਾਜੀ ਨੂੰ ਕਹਿੰਦੀ ਆ।
ਤੇ ਪੂਜਾ ਉਹ ਤਾਂ ਠੀਕ ਹੈ, ਦੁਬਈ ਤੋਂ ਤਾਂ ਏਜੰਟ।
ਕੰਮ ਪੱਕਾ ਆ ਭਾਜੀ, ਏਜੰਟ ਬਹੁਤ ਵਧੀਆ ਆ, ਵਿਸ਼ਵਾਸ ਆ।
ਅੱਛਾ ਅੱਛਾ
ਤੇ ਉਹ ਕਹਿ ਜਿੱਦਾਂ ਸਾਡੇ ਘਰਾਂ ਦੇ ਕੋਲੇ ਹੀ ਆ ਨਾ ਫੈਮਿਲੀ ਰਹਿੰਦੀ, ਤੇ ਉਹ ਕਹਿੰਦੇ ਵੀ ਕੋਈ ਸਕੀਮ ਹੀ ਹੁੰਦੀ ਆ।
ਅੱਛਾ, ਹੂੰ ਹੂੰ, ਅੱਛਾ।
ਤੇ ਫਿਰ ਮੈਂ ਕਿਹਾ ਚੱਲ ਮੈਂ ਭਾਜੀ ਨਾਲ ਵੀ ਸਲਾਹ ਕਰਦੀ ਆ ਜਾ ਕੇ ਤੇ ਕੰਮ।
ਨਹੀਂ ਉਹ ਤਾਂ ਠੀਕ ਆ ਪੂਜਾ, ਜੇ ਅਮਰੀਕਾ ਦਾ ਬਣਦਾ ਆ ਤੇ ਮੈਨੂੰ ਲੱਗਦਾ ਦੁਬਈ ਤੋਂ ਗੇਮ ਚੱਲਦੀ ਵੀ ਆ, ਗਏ ਆ ਮੁੰਡੇ ਹਨਾ, ਇੱਦਾਂ ਜਾਂਦੇ ਆ ਉੱਧਰੋਂ।
ਹਾਂਜੀ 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 ਹਾਂਜੀ।
ਤੇ ਪਰ ਪੂਜਾ ਮੇਰੇ ਕੋਲ ਦਸ ਲੱਖ ਤਾਂ ਹੈ ਨਹੀਂਗਾ, ਤੈਨੂੰ ਵੀ ਪਤਾ ਆ।
ਮੈਂ ਫੋਨ ਤੇ ਤਾਂ ਨਹੀਂ ਗੱਲ ਕੀਤੀ, ਮੈਂ ਕਿਹਾ ਕੋਲ ਭਾਬੀ ਹੋਣੀ ਆ, ਤੇ ਫੋਨ ਤੇ ਕਰਦੀ ਚੰਗੀ ਨਹੀਂ ਲੱਗਦੀ।
ਆਹੋ, ਤੈਨੂੰ ਪਤਾ ਹੀ ਆ। ਨਹੀਂ ਨਹੀਂ, ਉਹ ਤੈਨੂੰ ਪਤਾ ਹੀ ਆ ਕੋਲ।
ਮੈਂ ਕਿਹਾ ਜਾ ਕੇ ਗੱਲ ਨਾਲੇ ਖੁਸ਼ਖਬਰੀ ਸੁਣਾਣੀ ਭਾਜੀ ਨੂੰ ਵੀ ਬਣਾਉਣਾ ਆ, ਵੀ ਤੁਸੀਂ ਸਾਡੀ ਹੈਲਪ ਕਰੋ।
ਅੱਛਾ ਅੱਛਾ। ਇਹ ਪੂਜਾ ਉਹ ਤਾਂ ਕੋਈ ਚੱਕਰ ਨਹੀਂ ਹੈਗਾ, ਪਰ ਪੂਜਾ ਦਸ ਲੱਖ ਤਾਂ ਮੇਰੇ ਕੋਲ ਹੈ ਨਹੀਂਗਾ।
ਹਾਂਜੀ ਹਾਂਜੀ। ਪਰ ਜਿੱਦਾਂ ਮਰਜ਼ੀ ਭਾਜੀ ਕਰਨਾ ਪੈਣਾ ਆ। ਮੇਰੇ ਕੋਲ ਇੱਕ ਸਕੀਮ ਹੈਗੀ ਆ, ਜਿੱਦਾਂ ਅਸੀਂ ਘਰ ਤੇ ਲੋਨ ਚੱਕ ਸਕਦੇ ਆ।
ਹਾਂ ਦੱਸ। ਅੱਛਾ
ਉਹ ਬੈਂਕ ਹੈਗੀ ਸਾਡੇ ਕੋਲ, ਉਹ ਕਹਿੰਦੇ ਸੀ ਲੋਨ ਕਰ ਦੇਵਾਂਗੇ, ਪਰ ਉੱਦਾਂ ਵੀ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਮੰਗਦੇ ਆ।
ਅੱਛਾ ਅੱਛਾ, ਇਹ ਜਿਹਨੇ ਲੋਨ ਪਾਸ ਕਰਾਉਣਾ?
ਹਾਂਜੀ ਹਾਂਜੀ ਹਾਂਜੀ।
ਅੱਛਾ,
ਉਹ ਕਹਿੰਦੇ ਵੀ ਚੱਲ ਲੋਨ ਤਾਂ ਪਾਸ ਤਾਂ ਕਰ ਦੇਵਾਂਗੇ ਦਸ ਲੱਖ ਦਾ, ਤੇ ਤੁਸੀਂ ਸਾਨੂੰ ਐਡਵਾਂਸ ਸਾਨੂੰ ਪੰਜਾਹ ਹਜ਼ਾਰ ਰੁਪਈਆ ਦਿਓ, ਵੀ ਲੋ ਬੈਂਕ ਲੋਨ ਪਾਸ ਕਰ ਦੇਣਾ ਤੁਹਾਡਾ।
ਹੂੰ, ਅੱਛਾ।
ਹਾਂਜੀ। ਮੈਂ ਬਹੁਤ ਆਸ ਰੱਖ ਕੇ ਆਈ ਹਾਂ ਭਾਜੀ, ਤੁਸੀਂ ਜਵਾਬ ਨਹੀਂ ਦੇਣਾ ਮੈਨੂੰ।
ਫਿਰ ਤੇ ਨਹੀਂ ਨਹੀਂ ਪੂਜਾ ਉਹ ਤਾਂ ਕੋਈ ਗੱਲ ਨਹੀਂ, ਜੇ ਦੇਖੋ ਬੰਦਾ ਹੁਣ ਅਹ, ਦੁਬਈ ਤੋਂ ਅਮਰੀਕਾ ਨਿਕਲ ਜਾਵੇ, ਕੰਮ ਤਾਂ ਬਹੁਤ ਵਧੀਆ। ਫਿਰ ਪੂਜਾ ਕਿਸ਼ਤਾਂ ਦਾ ਕਿੱਦਾਂ ਹੋਊਗਾ ਲੋਨ ਦਾ?
ਹਾਂਜੀ ਹਾਂਜੀ, ਬਹੁਤ। ਉਹ ਕੋਈ ਨਹੀਂ ਭਾਜੀ, ਮੈਂ ਦੇ ਬੈਠੀ ਆ, ਮੈਂ ਦਊਂਗੀ।
ਅੱਛਾ,
ਜਦ ਹੁਣ ਲੈ ਕੇ ਜਾਣਾ ਚੱਕ ਕੇ ਤਾਂ ਕਿਸ਼ਤਾਂ ਵੀ ਤਾਂ ਲਾਣੀਆਂ ਪੈਣੀਆਂ।
ਆਹੋ, ਮੈਂ ਉਹੀ ਦੱਸਿਆ, ਮੈਂ ਕਿਹਾ ਵੀ ਕਿਸ਼ਤ।
ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ, ਮੇਰੀ ਜ਼ਿੰਮੇਵਾਰੀ ਆ, ਮੈਂ ਆਪੇ ਹੀ ਉਹਦਾ ਕਰ ਦੇਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦ ਮੈਂ ਲੋਨ ਲਾਤਾ ਨਾ ਭਾਬੀ ਨੂੰ।
ਠੀਕ ਆ। ਨਹੀਂ ਨਹੀਂ ਉਹ ਤਾਂ ਹੈਗਾ।
ਹੁਣ ਮੈਨੂੰ ਪਤਾ ਹੀ ਆ, ਉਹਨੇ ਤਾਂ ਝੱਟ ਕਲੇਸ਼ ਪਾਉਣ ਲੱਗ ਜਾਣਾ ਆ।
ਅਮ, ਆਹੋ, ਹਾਂ, ਬਸ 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 ਬਸ।
ਮੈਂ ਆਪਣੇ ਭਰਾ ਨੂੰ ਥੋੜੀ ਬਦਨਾਮੀ ਖਟਾਉਂਗੀ, ਹਨਾ।
ਨਹੀਂ ਨਹੀਂ ਨਹੀਂ, ਠੀਕ ਆ, ਠੀਕ ਆ।
ਤੇ ਬਾਕੀ ਭਾਜੀ ਕੋਈ ਨਹੀਂ, ਬਾਕੀ ਰਲ ਕੁਛ ਹੈਗੇ ਸ਼ਿੰਦੇ ਕੋਲ।
ਅੱਛਾ।
ਹਾਂਜੀ, ਤੀਹ ਪੈਂਤੀ ਲੱਖ ਰੁਪਏ ਲੱਗਣਾ ਆ।
ਅੱਛਾ।
ਹੋਰ ਪਹੁੰਚਦਾ ਕਹਿੰਦੇ ਅਸੀਂ ਕਰ ਦੇਣਾ ਆ, ਤੇ ਉਧਰ ਉਧਰ ਹੀ, ਇੱਧਰ ਇੰਡੀਆ ਨੂੰ ਨਹੀਂ ਆਉਣ ਦੀ ਲੋੜ ਹੈਗੀ।
ਠੀਕ ਵਾ। ਅੱਛਾ।
ਤੇ ਮੈਂ ਕਿਹਾ ਚੱਲ ਮੈਂ ਭਾਜੀ ਨਾਲ ਕਰਦੀ ਆ ਸਲਾਹ।
ਚਲੋ ਉਹ ਤਾਂ ਕੋਈ ਗੱਲ ਨਹੀਂ ਪੂਜਾ, ਪੰਜਾਹ ਤਾਂ ਮੈਂ ਦੇ ਦਿੰਦਾ ਤੈਨੂੰ, ਤੇ ਉਹ ਮੈਂ ਲਿਆਂਦਾ ਸੀ, ਥੋੜ੍ਹੀਆਂ ਕਿਸ਼ਤਾਂ ਦੇਣੀਆਂ ਸੀ ਦੋ ਕੁ, ਬਾਕੀ ਘਰ ਦੇ ਖਰਚ ਪਾਣੀ ਨੂੰ।
ਹਾਂਜੀ ਠੀਕ ਆ। ਮੈਨੂੰ ਪਹਿਲੇ ਹੀ ਪਤਾ ਸੀ, ਮੈਂ ਕਿਹਾ ਭਾਜੀ ਨੇ ਨੀ ਨਾ ਕਰਨੀ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ।
Sunita ਮੈਨੂੰ ਕਹਿੰਦੀ ਸੀ, ਕਹਿੰਦੀ ਤੂੰ ਭਾਜੀ ਕੋਲੇ ਜਾ, ਹੋਰ ਨਾ ਕਿਸੇ ਕੋਲ ਵੀ ਮੰਗੀ, ਤੇ ਭਾਜੀ ਹੀ ਸਾਡਾ ਸਾਥ ਦੇਊਗਾ।
ਠੀਕ ਆ।
ਤੇ ਮੈਂ ਕਿਹਾ ਸੀ ਭਾਜੀ ਨੇ ਜਵਾਬ, ਜੇ ਤੂੰ ਭਾਜੀ ਕੋ ਹੋਏ, ਮੈਨੂੰ ਪਤਾ ਤੁਹਾਡੇ ਕੋਲ ਇੰਨੀ ਹੁਣ ਰਕਮ ਕਿੱਥੋਂ ਆਣੀ ਆ, ਹੈਨਾ।
ਹੂੰ ਹੂੰ ਹਾਂ, ਦਸ ਲੱਖ ਦਾ ਤੈਨੂੰ ਵੀ ਪਤਾ ਹੀ ਆ ਨਾ ਪੂਜਾ। ਹਾਂ
ਤੇ ਮੈਂ ਹੁਣ ਇਹ ਸੋਚਦੀ ਸੀ, ਮੈਂ ਕਿਹਾ ਚੱਲ ਹੋਣਾ ਤਾਂ ਨਹੀਂ, ਚਲੋ ਏਦਾਂ ਕਰਾਂਗੇ ਵੀ ਭਾਜੀ ਉਹਨਾਂ ਦੇ ਮਕਾਨ ਤੇ ਸਾਨੂੰ ਲੋਨ ਮਿਲ ਜਾਣਾ ਹੈ।
ਹਾਂ, ਉਹਦੇ ਵਾਸਤੇ ਰਜਿਸਟਰੀ ਚਾਹੀਦੀ ਹੈ।
ਤੇ ਫਿਰ ਮੈਂ ਕਿਹਾ ਚੱਲ। ਹਾਂਜੀ, ਉਹ ਸਾਰਾ ਕੰਮ ਮੈਂ ਆਪੇ ਕਰਾ ਲੈਣਾ ਆ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੁਸੀਂ ਬਸ ਨਾਲ ਜਾਣਾ ਮੇਰੇ।
ਠੀਕ ਆ, ਚਲੋ ਕੋਈ ਨਹੀਂ, ਮੈਂ ਰਜਿਸਟਰੀ ਤਾਂ ਤੈਨੂੰ ਦੇ ਦੂੰਗਾ, ਤੂੰ ਮੈਨੂੰ ਦੱਸ ਦੇ ਕਿੱਦਾਂ ਚਾਹੀਦੀ ਆ।
ਹਾਂਜੀ, ਤੁਸੀਂ ਭਾਬੀ ਨਾਲ ਨਾ ਗੱਲ ਕਰਿਓ,
ਨਹੀਂ ਨਹੀਂ, ਮੈਂ ਉਹਨਾਂ ਨਾਲ ਥੋੜ੍ਹਾ ਗੱਲ ਕਰਨੀ ਆ, ਚ ਘਰ ਚ ਕਲੇਸ਼ ਹੋ ਜਾਊਗਾ।
ਪਤਾ ਉਹਨੇ ਤਾਂ ਫਿਰ ਮੁੱਕਰ ਜਾਣਾ, ਕਹਿਣਾ ਨਹੀਂ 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 ਨਹੀਂ, ਹਨਾ।
ਆਹੋ।
ਤੇ ਬਾਕੀ ਕੋਈ ਨਹੀਂ, ਮੈਂ ਬੈਠੀ ਆ ਲਾਹਣ ਲਈ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਤੇ ਠੀਕ ਆ।
ਜਿੱਦਾਂ ਸ਼ਿੰਦਾ ਭੇਜਿਆ ਕਰੂਗਾ ਉਦਾਂ ਹੀ ਮੈਂ ਚੱਕ ਕੇ ਲਾ ਦਿਆ ਕਰੂੰਗੀ।
ਠੀਕ
ਪਹਿਲਾਂ ਇੱਧਰ ਦੇ ਲਾਉਂਗੀ ਬੈਂਕ ਦੇ, ਕਿ ਨਹੀਂ ਆਪਣਾ ਘਰ ਹੋ ਜਵੇ, ਹਨਾ, ਛੁੱਟ ਜਵੇ।
ਠੀਕ ਵਾ। ਠੀਕ ਵਾ। ਆਹੋ, ਹਾਂ ਹਾਂ ਹਾਂ, ਬਿਲਕੁਲ। ਹੂੰ
ਫਿਰ ਉਸ ਤੋਂ ਬਾਅਦ ਬਾਕੀਆਂ ਦੇ ਰਿਸ਼ਤੇਦਾਰਾਂ ਦੇ, ਜੇ ਹੁਣ Sunita ਦੇ ਦੇਣੇ ਆ ਉਹਦੇ ਬਾਅਦ ਚੋਂ ਦੇ ਦੂੰਗੀ।
ਹੂੰ ਹੂੰ ਠੀਕ ਵਾ।
ਹਾਂ, ਏਦਾਂ ਕਰ ਲਓ।
ਚੱਲ ਕੋਈ ਨਹੀਂ ਪੂਜਾ, ਫਿਰ ਮੈਂ ਫਰਦ ਵੀ ਲੈ ਆਉਂਗਾ ਤੇ ਰਜਿਸਟਰੀ ਵੀ, ਤੂੰ ਮੈਨੂੰ ਦੱਸ ਦੇਵੀਂ।
ਹਾਂਜੀ ਠੀਕ।
ਇਹ ਇੱਕ।
ਮਤਲਬ ਦੋ ਦੋ ਤਿੰਨਾਂ ਦਿਨਾਂ ਚ ਅਸੀਂ ਪੈਸੇ ਦੇਣੇ ਆ, ਭੇਜਣੇ ਆ। ਉਹ ਕਹਿੰਦੇ ਸੀ ਇੱਕ ਦਿਨ ਚ ਲੋਨ ਕਰ ਦੇਵਾਂਗੇ ਤੁਹਾਡਾ।
ਅੱਛਾ, ਕਰ ਦੂਗੇ ਇੱਦਾਂ?
ਅੱਜ ਜਿੱਦਾਂ ਅੱਜ ਪੇਪਰ ਸਾਰੀ ਕਾਰਵਾਈ ਕਰ ਲੈਣੀ ਆ, ਦੂਏ ਦਿਨ ਸਾਡੇ ਰਕਮ ਉਹਨਾਂ ਨੇ ਅਕਾਊਂਟ 'ਚ ਪਾ ਦੇਣੀ।
ਹੂੰ। ਅੱਛਾ ਫਿਰ।
ਤੁਹਾਡੇ ਪਾਣੀ, ਮੇਰੇ ਨਹੀਂ ਪਾਣੀ ਉਹਨਾਂ ਨੇ, ਕਿਉਂਕਿ ਲੋਨ ਤੁਹਾਡੇ ਨਾਂ, ਘਰ ਤੁਹਾਡੇ ਨਾਂ ਤੇ ਆ।
ਹਾਂ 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 ਹਾਂ, ਮੈਨੂੰ ਮੇਰੇ ਨਾਂ ਤੇ ਪੈਣਾ, ਯਾਨੀ ਕਿ ਇੱਕ ਬੈਂਕ ਅਕਾਊਂਟ ਚਾਹੀਦਾ, ਇੱਕ ਫਰਦ ਚਾਹੀਦੀ ਆ ਤੇ ਆਪਣਾ ਰਜਿਸਟਰੀ ਚਾਹੀਦੀ ਆ।
ਹਾਂਜੀ, ਤੁਹਾਡੇ ਅਕਾਊਂਟ 'ਚ ਆਣੀ, ਫਿਰ ਤੁਸੀਂ ਮੈਨੂੰ ਕਢਾ ਕੇ ਦੇ। ਹਾਂਜੀ, ਉਹ ਫਾਰਮੈਲਿਟੀਜ਼ ਉਹਨਾਂ ਨੇ ਆਪੇ ਪੂਰੀਆਂ ਕਰ ਲੈਣੀਆਂ, ਤਾਂ ਹੀ ਤਾਂ ਪੰਜਾਹ ਹਜ਼ਾਰ ਲੈਣਾ ਉਹਨਾਂ ਨੇ।
ਕੋਈ ਨੀ, ਮੈਂ ਤੈਨੂੰ ਰਜਿਸਟਰੀ ਦੇ ਦਿੰਦਾ, ਫਰਦ ਮੈਂ ਕੱਲ੍ਹ ਨੂੰ ਕਢਾ ਕੇ ਸਵੇਰੇ ਦੇ ਦਊਂਗਾ ਤੇ ਪੰਜਾਹ ਹਜ਼ਾਰ ਰੁਪਈਆ ਦੇਣਾ, ਤੇ ਤੂੰ ਆਪਣੇ ਕਾਰਵਾਈ ਕਰਾ ਜਾ ਤੇ ਪੇਪਰਾਂ ਦੀ।
ਠੀਕ ਹੈ। ਠੀਕ ਹੈ। ਠੀਕ ਠੀਕ ਹੈ, ਠੀਕ ਹੈ।
ਠੀਕ ਨੀ?
ਤੇ ਤੁਸੀਂ ਭਾ ਭਾਬੀ ਨੂੰ ਕੀ ਕਹਿ ਕੇ ਆਉਂਗੇ ਕੱਲ?
ਕੋਈ ਨੀ, ਮੈਂ ਕਹਿ ਦੂੰਗਾ ਮੈਂ ਸ਼ਹਿਰ ਨੂੰ ਜਾਣਾ ਥੋੜਾ ਜਿਹਾ ਕੰਮ।
ਠੀਕ
ਆਹੋ, ਤਾਂ ਕਰਕੇ ਫਿਰ ਮੈਂ ਕਹਿ ਦੂੰਗਾ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਤੂੰ ਦੱਸੀ ਨਾ ਕਿਸੇ ਨਾਲ।
ਠੀਕ ਹੈ, ਇਹ ਗੱਲ ਸੀਗੀ। ਨਹੀਂ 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 ਭਾਜੀ, ਮੈਂ ਨਹੀਂ ਗੱਲ ਕਰਦੀ, ਤੁਸੀਂ ਵੀ ਨਾ ਗੱਲ ਕਰੋ।
ਆਹੋ। ਹਾਂ, ਕਿਸੇ ਨੂੰ ਪਤਾ ਨਾ ਲੱਗੇ, ਚੁੱਪ ਕਰਕੇ ਤੂੰ ਉਧਰ ਉਧਰ ਆਪੇ ਕਿਸ਼ਤ ਦੇਈ ਜਾਵੇਂ ਤੇ ਮੈਂ ਵੀ ਫਿਰ ਟੈਨਸ਼ਨ ਫਰੀ ਤੇ ਤੂੰ ਵੀ।
ਹਾਂਜੀ ਭਾਜੀ, ਦਸ ਲੱਖ ਹੀ ਆ।
ਹਾਂ। ਪੰਜਾਹ ਪੰਜਾਹ ਹਜ਼ਾਰ ਰੁਪਈਆ ਲਿਫਾਫੇ 'ਚ ਪਾ ਕੇ ਇੱਥੇ ਰੱਖ ਲਾ।
ਹਾਂਜੀ
ਆ ਪਹਿਲਾਂ ਤੂੰ ਏਦਾਂ ਕਰ, ਆ ਲੈ ਰਜਿਸਟਰੀ, ਇਹਨੂੰ ਡੱਬੀ 'ਚ ਰੱਖ ਲਾ, ਫਿਰ ਉਹਨਾਂ ਦੀ ਆਉਣ ਤੋਂ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਆ ਜਾਣਾ, ਹਨਾ।
ਠੀਕ ਹੈ।
ਆਹੋ, ਇਹ ਰੱਖਿਆ।
ਠੀਕ ਹੈ ਭਾਜੀ, ਮੈਂ ਰੱਖ ਕੇ ਆਈ।
ਰੱਖਿਆ ਹੀ ਭਾਜੀ ਸਕੂਟਰੀ ਦੇ ਵਿੱਚ।
ਅੱਛਾ, ਨਹੀਂ ਚੰਗਾ ਕੀਤਾ। ਫਿਰ ਪਤਾ ਕੀ ਆ, ਜੇ ਆ ਗਈਆਂ ਤੇ ਫਿਰ ਪੇਪਰ ਰੱਖਣੇ, ਉਹਨਾਂ ਕਹਿਣਾ ਫੇਰ ਨੂੰ ਦਿੱਤੀ ਆ ਤੂੰ ਰਜਿਸਟਰੀ ਕੱਢ ਕੇ ਕੀ ਕੀਤਾ ਆ।
ਆਹੋ, ਨਹੀਂ ਨਹੀਂ ਸਹੀ ਆ, ਛੱਤੀ ਸਵਾਲ ਕਰਨ ਲੱਗ ਜਾਣੇ।
ਹਾਂ, ਸੱਤੀ ਸਵਾਲ ਕਰਨੇ ਆਹੋ।
ਸਹੀ ਸਹੀ ਹੈ ਭਾਜੀ। ਮੈਂ ਕਿਹਾ ਤੁਸੀਂ ਏਦਾਂ ਕਰਿਓ, ਕੱਲ ਨੂੰ ਸਵੇਰ ਨੂੰ ਨਾ ਸਾਝਰੇ ਦਸ ਕੁ ਵਜੇ ਪਟਵਾਰੀ ਕੋਲ ਜਾ ਕੇ ਫਰਦ ਕਢਾ ਲਿਓ, ਮੈਂ ਬੈਂਕ ਦਾ ਕੰਮ ਕਰਵਾ ਲੂੰਗੀ ਜਾ ਕੇ।
ਹੂੰ ਅੱਛਾ। ਹੂੰ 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 ਉਹ ਨਾ ਤੂੰ ਪੂਜਾ ਟੈਨਸ਼ਨ ਲੈ।
ਤੇ ਮੰਡੀ ਦੇ ਕੋਲ ਆ ਬੈਂਕ, ਤੁਸੀਂ ਸਿੱਧੇ ਬੈਂਕ ਨੂੰ ਹੀ ਆ ਜਿਓ।
ਠੀਕ ਵਾ, ਠੀਕ ਆ। ਪਹਿਲਾਂ ਮੈਂ ਫਰਦ ਕਢਾ ਲਊਂਗਾ ਜਾ ਕੇ, ਫਰਦ ਕਢਾ ਕੇ ਫਿਰ ਮੈਂ ਬੈਂਕ ਆ ਜਾਊਂਗਾ, ਤੈਨੂੰ ਮੈਂ ਫੋਨ ਕਰ ਲਊਂਗਾ ਤੇ ਜਿਸ ਜਿਸ ਤੂੰ ਕਹੂੰ ਆਪਾਂ ਉਹ ਕਾਰਵਾਈ ਕਰ ਲਵਾਂਗੇ, ਸਾਈਨ ਕਰ ਲਵਾਂਗੇ।
ਹੈਂ, ਹਾਂਜੀ ਹਾਂਜੀ ਠੀਕ ਆ। ਤੇ ਫਿਰ ਮੈਂ ਕਿਹਾ ਮੈਂ ਜਾ ਕੇ ਕਾਰਵਾਈ ਕਰ ਲੂੰਗੀ ਵੀ ਤੁਹਾਡਾ ਵੀ ਨਾ ਟਾਈਮ ਵੇਸਟ ਹੋਊਗਾ ਤੇ ਤੁਸੀਂ ਜਵਾਬ ਕੀ ਦੇਣਾ, ਇਸ ਕਰਕੇ ਮੈਂ ਕਾ ਪਹਿਲਾਂ ਹੀ ਜਾ ਕੇ ਪੇਪਰ ਤਿਆਰ ਕਰਾ ਲੈਣੇ ਆ।
ਆਹੋ, ਨਹੀਂ ਠੀਕ ਆ। ਆਹੋ, ਤੂੰ ਕਾਗਜ਼ ਪੱਤਰ ਤਿਆਰ ਕਰਕੇ ਰੱਖੀ।
ਠੀਕ ਆ, ਤੁਸੀਂ ਆਪਣਾ ਟਾਈਮ ਨਾਲ ਹੀ ਆ ਜਿਓ।
ਆਹੋ ਆਹੋ ਆਹੋ। ਤੇ Sunita ਕਹਿੰਦੇ ਨਾਲ ਆਈ ਨਹੀਂ ਉਹ ਨਾਲ?
Sunita ਨੇ ਆਉਣਾ ਤਾਂ ਸੀਗਾ ਭਾਜੀ, ਅੱਜ ਇਹਨੇ ਸਮਾਨ ਭੇਜਿਆ ਆਪਣੇ ਦੋਸਤ ਕੋਲੋਂ, ਬੰਬੇ ਤੋਂ ਆਇਆ, ਤੇ ਉਹਦੇ ਕਰਕੇ ਫਿਰ ਉਹ ਕਹਿੰਦੀ ਉਹਨੇ ਆਉਣਾ ਹੈ ਵੀ ਚੰਗਾ ਨਹੀਂ ਲੱਗਦਾ, ਫਿਰ ਤਾਂ ਕਹਿੰਦੇ ਵੀ ਫੋਨ ਆਇਆ ਸੀ ਅਜੇ ਦਾ ਵੀ ਉਹਨੇ ਆਉਣਾ ਆ, ਫਿਰ ਮੈਂ ਕਿਹਾ ਚੱਲ ਤੂੰ ਘਰੇ ਰਹਿ ਲਾ।
ਹੂੰ ਅੱਛਾ ਅੱਛਾ ਅੱਛਾ। ਹੂੰ ਠੀਕ ਵਾ। ਨਹੀਂ ਫਿਰ ਰਹਿਣਾ ਵੀ ਚਾਹੀਦਾ ਆ, ਅਗਲੇ ਨੇ ਸਮਾਨ ਭੇਜਿਆ ਆ।
ਹਾਂ ਚੰਗ ਫਿਰ ਸਮਾਨ ਅਗਲੇ ਨੇ ਭੇਜਿਆ ਅਜੇ ਨੇ ਬੰਬੇ ਤੋਂ, ਫਿਰ ਨਾ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ ਠੀਕ। ਨਹੀਂ ਇਹ ਤਾਂ ਗੱਲ ਹੈਗੀ ਆ, ਅਗਲੇ ਨੂੰ ਚਾਹ ਪਾਣੀ ਪਿਲਾਉਣਾ, ਅਗਲੇ ਖਰੇ ਕਿੱਥੋਂ ਆਉਣਾ ਕਿੱਥੋਂ ਨਹੀਂ, ਚੰਗਾ ਨਹੀਂ ਲੱਗਦਾ ਹੈਗਾ।
ਹਾਂਜੀ ਹਾਂਜੀ, ਫਿਰ ਚੰਗਾ ਵੀ ਨਹੀਂ ਲੱਗਦਾ ਅਗਲੇ ਸਮਾਨ ਲੈ ਕੇ ਆਣਾ ਐਡੀ ਦੂਰੋਂ।
ਨਹੀਂ ਨਹੀਂ ਠੀਕ ਆ, ਠੀਕ ਆ।
ਹਾਂਜੀ ਤਾਂ ਕਰਕੇ ਫਿਰ ਬਾਕੀ ਤੁਸੀਂ ਨਾ ਟੈਨਸ਼ਨ ਲਿਓ ਕਿ ਵੀ ਕਿਸੇ ਤਰ੍ਹਾਂ ਦੀ ਜਾਂ ਕਿਸ਼ਤ ਟੁੱਟ ਜੂ ਜਾਂ ਕੁਛ ਵੀ ਨਾ, ਉਹ ਮੈਂ ਇਕੱਠੇ ਹੀ ਤਾਰ ਦੇਣੇ ਪੈਸੇ।
ਨਹੀਂ ਕੋਈ ਗੱਲ ਨਹੀਂ, ਠੀਕ ਆ। ਨਹੀਂ ਉਹ ਤਾਂ ਮੈਨੂੰ ਪਤਾ ਤੇਰਾ। ਠੀਕ ਵਾ, ਉਹ ਤਾਂ ਤੂੰ ਕੋਈ ਗੱਲ ਨਹੀਂ ਇਕੱਠੇ ਤਾਰਨ ਦੀ, ਜਿੱਦਾਂ ਸੰਦਾ ਭੇਜੀ ਜਾਊਗਾ ਉਦਾਂ ਤੂੰ ਕਿਸ਼ਤ ਦੇਈ ਜਾਵੀਂ।
ਹਾਂ ਹਾਂਜੀ, ਜਦ ਤੱਕ ਰਜਿਸਟਰੀ ਬੈਂਕ 'ਚ ਹੀ ਰਹਿਣੀ ਹੈ।
ਆਹੋ, ਉਹ ਤਾਂ ਫਿਰ ਰਜਿਸਟਰੀ ਬੈਂਕ 'ਚ ਹੀ ਰਹਿਣੀ ਆ।
ਹਾਂ ਬੈਂਕ 'ਚ ਹੀ ਰਹਿਣੀ।
ਪਰ ਤੂੰ ਕੰਨੋਂ ਕੰਨੀ ਖਬਰ ਨਾ ਕਿਸੇ ਬੰਨੇ ਨਿਕਲ ਦਵੀਂ।
ਫਿਰ ਜੇ ਭਾਬੀ ਨਾ ਕੋਈ, ਭਾਬੀ ਤਾਂ ਨਾ ਏਦਾਂ ਭੂਕ ਜੇ ਰੱਖਦੀ।
ਨਹੀਂ ਏਦਾਂ ਉਹ ਮੈਂ ਹੀ ਪੇਪਰ ਰੱਖੇ ਹੋਆ ਸਾਰੇ ਆਪਣੇ ਟੈਚੀ 'ਚ ਰੱਖੇ ਹੋਆ, ਮੈਂ ਜਿੰਦਾ ਲਾ ਕੇ।
ਅੱਛਾ ਠੀਕ ਠੀਕ ਆ, ਠੀਕ ਠੀਕ ਆ।
ਹੁਣ ਹੁਣ ਉਹਨੂੰ ਕੀ ਪਤਾ ਮੈਂ ਉੱਥੋਂ ਕੱਢ ਕੇ ਦੇ ਦਿੱਤੇ ਆ। ਤੇ ਉਹ ਤੂੰ ਫਿਕਰ ਨਾ ਕਰ, ਉਹ ਮੇਰੇ ਤੇ ਆ, ਪਰ ਤੂੰ ਪਤਾ ਨਾ ਲੱਗਣ ਦੇ ਕਿਸੇ ਬੰਨਿਓ ਵੀ, Sunita ਨੂੰ ਵੀ ਕਹਿ ਦੇਵੀਂ।
ਹੂੰ ਨਹੀਂ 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 ਨਹੀਂ, ਲੈ ਭਾਜੀ, ਮੈਂ Sunita ਨੇ ਤਾਂ ਮੈਨੂੰ ਕਿਹਾ, ਕਹਿੰਦੀ ਭਾਬੀ ਦੇ ਸਾਹਮਣੇ ਨਾ ਗੱਲ ਕਰ ਬੈਠੀ, ਭਾਬੀ ਨੇ ਤਾਂ ਕਹਿੰਦੀ ਲੁੱਤੀ ਲਾ ਦੇਣੀ ਆ ਭਾਜੀ ਨੂੰ।
ਆਹੋ ਆਹੋ ਆਹੋ। ਹਾਂ, ਤੈਨੂੰ ਪਤਾ ਹੀ ਆ ਫਿਰ।
ਮੈਂ ਕਿਹਾ ਚੱਲ ਠੀਕ ਆ, ਮੈਂ ਭਾਜੀ ਦੇ ਵੱਖ ਹੋ ਕੇ ਗੱਲ ਕਰੂੰਗੀ।
ਨਹੀਂ ਨਹੀਂ ਚੰਗਾ ਕੀਤਾ ਹੁਣ ਤੂੰ ਮਗਰੋਂ ਮਗਰ ਹੋ ਗਈ ਆ।
ਵਧੀਆ ਹੋ ਗਿਆ ਪੇਕਿਆਂ ਨੂੰ ਚੱਲ ਗਈਆਂ।
ਹਾਂ, ਆਹੋ, ਨਹੀਂ ਠੀਕ ਆ। ਲੈ ਮੈਨੂੰ ਲੱਗਦਾ ਆ ਗਈਆਂ ਬਾਹਰ ਉਹ। ਲੈ ਆ ਗਈਆਂ।
ਲੈ ਪੂਜਾ ਆਈਓ ਆ।
ਸਤਿ ਸ਼੍ਰੀ ਅਕਾਲ ਭਾਬੀ, ਮੈਨੂੰ ਘੰਟਾ ਹੋ ਗਿਆ ਤੁਹਾਨੂੰ ਉਡੀਕਦੀ ਨੂੰ।
ਸਤਿ ਸ਼੍ਰੀ ਅਕਾਲ, ਤੂੰ ਦੱਸਿਆ ਹੀ ਨਹੀਂ।
ਸਤਿ ਸ਼੍ਰੀ ਅਕਾਲ ਭੂਆ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ। ਹੁਣ ਠੀਕ ਆ?
ਹਾਂਜੀ ਠੀਕ ਆ।
ਚਲੋ ਵਧੀਆ, ਛੇਤੀ ਸਮਝ ਆ ਗਈ।
ਹਾਂਜੀ ਚੁੱਪ ਰਹਿਣਾ ਹੀ ਵਧੀਆ, ਕਹਿੰਦੇ ਨੀ ਹੁੰਦੇ ਇੱਕ ਚੁੱਪ ਸੌ ਸੁੱਖ।
ਹਾਂ ਚਲੋ
ਨਾਲ Sunita, ਮੈਂ- ਪੂਜਾ ਮੈਂ ਤੈਨੂੰ ਕਿਹਾ ਸੀ Sunita ਨੂੰ ਨਾਲ ਲੈ ਕੇ ਆਈ।
ਆਉਣਾ ਤਾਂ ਸੀਗਾ ਭਾਬੀ Sunita ਨੇ ਵੀ ਨਾਲ, ਤਿਆਰ ਤਾਂ ਸੀਗੀ, ਉਹਨੂੰ ਫੋਨ ਆ ਗਿਆ ਅਜੇ ਦਾ, ਸਮਾਨ ਜਿਹਾ ਸੀਗਾ ਕੋ ਭੇਜਿਆ ਆਪਣੇ ਦੋਸਤ ਕੋਲ, ਉਹ ਫਿਰ ਹਾਂ ਤਾਂ ਕਰ ਹਾਂਜੀ ਹਾਂਜੀ, ਫਿਰ ਤਾਂ ਕਰਕੇ ਕਹਿੰਦੀ ਚੰਗਾ ਨਹੀਂ ਲੱਗਦਾ, ਫਿਰ ਮੈਂ ਹੁਣ ਜਿੰਦੇ ਲਾ ਕੇ ਚੱਲ ਜਾਊਂਗੀ, ਫਿਰ ਨਿਆਣੇ ਵੀ ਸਕੂਲ ਗਏ ਹੋ ਸੀਗੇ,
ਹਾਂ। ਅੱਛਾ ਅੱਛਾ ਅੱਛਾ, ਉਹ ਬੰਬੇ ਜਿਹੜਾ ਰਹਿੰਦਾ ਨਾਲ। ਠੀਕ ਆ ਠੀਕ ਆ। ਹਾਂ ਚੱਲ ਏਦਾਂ ਤਾਂ ਹੈਗਾ। ਮੈਂ ਚੱਲ ਮੈਂ ਉਹ ਨਾਲ ਹੀ ਲੈ ਆਂਦੀ, ਇੱਕ ਦਿਨ ਹੋਰ ਵੇਟ ਕਰ ਲੈਣੀ ਸੀ।
ਆਉਣਾ ਤਾਂ ਸੀਗਾ।
ਤੇ ਮੈਂ ਕਿਹਾ ਚੱਲ ਭਾਜੀ, ਮੇਰਾ ਦਿਲ ਬੜਾ ਉਦਾਸ ਜਿਹਾ ਹੋਇਆ ਸੀ, ਮੈਂ ਕਿਹਾ ਟਾਈਮ ਬਹੁਤ ਹੋ ਗਿਆ, ਬਹੁਤ ਦਿਨ ਹੋ ਗਏ, ਭਾਜੀ ਨੂੰ ਮਿਲ ਕੇ ਆਵਾਂ।
ਆਹੋ, ਤੂੰ ਮੈਨੂੰ ਦੱਸਿਆ ਨੀ, ਫਿਰ ਮੈਂ ਅੱਜ ਨਾ ਜਾਂਦੀ, ਮੈਂ ਵੀ ਚੱਲ ਗਈ। ਮੈਂ ਵੀ ਉਦੋਂ ਫਿਰ ਗਈ ਨਹੀਂ ਸੀ ਕਰਕੇ ਨਾ, ਕਈ ਦਿਨ ਹੀ ਹੋ ਗਏ ਸੀਗੇ ਫਿਰ ਹੁਣ।
ਮੇਰੀ ਗੱਲ ਸੁਣ ਭਾਬੀ, ਬਹੁਤਾ ਨਹੀਂ ਜਾਈਦਾ ਪੇਕਿਆਂ ਦੇ, ਜੇ ਦੇਰ ਬਾਅਦ ਜਾਓ ਨਾ ਇੱਜ਼ਤ ਬਣਦੀ ਆ, ਨਹੀਂ ਤਾਂ ਇੱਜ਼ਤ ਨਹੀਂ ਰਹਿੰਦੀ।
ਸੁਣ ਮੇਰੀ ਗੱਲ ਪੂਜਾ, ਮੈਂ ਹੁਣ ਉਸ ਦਿਨ ਤੁਹਾਨੂੰ ਵੀ ਪਤਾ ਰੱਖੜੀ ਤੇ ਨਹੀਂ ਗਈ। ਮੇਰਾ ਭਰਾ ਉਦੋਂ ਦਾ ਹੀ ਫੋਨ ਕਰਦਾ ਸੀ ਕਿ ਦੀਦੀ ਚੱਲ ਤੂੰ ਰੱਖੜੀ ਤਾਂ ਨਹੀਂ ਬੰਨਣ ਆਈ, ਤੂੰ ਗੇੜਾ ਹੀ ਮਾਰ ਜਾ, ਇੰਨੇ ਦਿਨ ਹੋ ਗਏ ਆ। ਉਹ ਵਿਚਾਰੇ ਨੇ ਸੂਟ ਲੈ ਕੇ ਰੱਖੇ ਹੋ ਸੀਗੇ, ਉਹ ਮੈਂ ਆਉਣ ਲੱਗੀ ਫੇਰ ਚੇਤਾ ਭੁਲਾਇਆ ਹੀ ਉੱਥੇ ਹੀ।
ਉਦਣ ਦਾ ਤੂੰ ਭਾਬੀ ਆਪਣੀ ਜਿੱਦ ਨਾਲ ਬੈਠੀ ਰਹੀ, ਤੂੰ ਪਹਿਲਾਂ ਜਾ ਕੇ ਕੰਮ ਨਿਬੇੜ ਆਂਦੀ ਸੀ, ਕੀ ਗੱਲ ਸੀ?
ਚੱਲ ਛੱਡ, ਆਪਾਂ Sunita ਇਸ
ਪਤਾ ਤਾਂ ਹੈ ਤੈਨੂੰ ਭਾਜੀ ਦਾ।
ਹੁਣ ਆਪਾਂ ਉਸ ਟੌਪਿਕ ਤੇ ਗੱਲ ਨਹੀਂ ਕਰਨੀ, ਜੋ ਹੋ ਗਿਆ ਹੋ ਗਿਆ, ਬਸ ਆਪਾਂ ਗਲਤੀ ਮੰਨ ਲਈ ਨਾ ਉਹਦੀ, ਉਸ ਚੀਜ਼ ਦੀ ਆਪਾਂ ਉਸ ਟੌਪਿਕ ਤੇ
ਚਲੋ ਠੀਕ ਹੈ, ਚੱਲ।
ਚੱਪਰੀ ਤੂੰ ਚਾਹ ਰੱਖ ਲਾ।
ਨਹੀਂ। ਪਲੀਜ਼ ਜਾ ਤੂੰ ਚਾਹ ਰੱਖ ਲੈ, ਫਿਰ ਮੈਂ ਦੁੱਧ ਪਾ ਲੈਣੀ। ਹੋਰ ਠੀਕ ਸੀ ਸਭ?
ਹੋਰ ਬਸ।
ਛਿੰ- ਛਿੰਦਾ ਕਿੱਦਾਂ, ਠੀਕ ਆ?
ਹਾਂਜੀ ਠੀਕ ਹੈ, ਆ ਜਾਂਦਾ ਫੋਨ।
ਕੰਮ ਕਾਰ ਠੀਕ ਆ? ਵਧੀਆ?
ਹਾਂਜੀ ਹਾਂਜੀ, ਕੰਮ ਤੇ ਲੱਗੇ ਹੋ ਆ।
ਚਲੋ ਠੀਕ ਆ, ਚਲੋ ਵਧੀਆ।
ਹੋਰ ਹਾਂਜੀ, ਕਹਿੰਦੇ ਉੱਧਰ ਥੋੜੇ ਜਿਹੀ ਗਰਮੀ ਦਾ ਮੌਸਮ ਜਿਹਾ ਹੋਇਓ ਆ, ਮੀਂਹ ਕਿਤੇ ਕਿਤੇ ਪੈ ਜਾਂਦਾ ਆ।
ਅੱਛਾ,
ਮੈਂ ਕਿਹਾ ਚੱਲ ਹੁਣ ਨਹੀਂ, ਹੱਲੇ ਨਹੀਂ ਆਣਾ ਉਹ ਨਹੀਂ ਕਹਿੰਦੇ, ਹਜੇ ਤਾਂ ਮੈਂ ਸਾਲ ਦੋ ਸਾਲ ਲਾ ਕੇ ਹੁਣ ਆਊਂਗਾ ਛੁੱਟੀ।
ਹਲੇ ਆਉਣ ਨੂੰ ਨਹੀਂ ਕਹਿੰਦਾ ਛੁੱਟੀ? ਅੱਛਾ ਠੀਕ ਆ, ਚਲੋ ਵਧੀਆ।
ਹਾਂਜੀ, ਤੇ ਚਾਰ ਪੈਸੇ ਤਾਂ ਬਣ ਜੂਗੇ।
ਹੂੰ ਹੂੰ ਦੋ ਤਿੰਨ ਸਾਲ ਤਾਂ ਹੋ ਗਏ ਗਏ ਨੂੰ ਹੁਣ। ਚਲੋ ਕੋਈ ਨਹੀਂ, ਆ ਜਾਊਗਾ ਫਿਰ, ਕੀ ਕੰਮ ਵੀ ਦੇਖਣਾ।
ਫੇਰ ਤਾਂ ਕਰਕੇ। ਹਾਂਜੀ ਹਾਂਜੀ, ਤੇ ਨਿਆਣੇ ਤੁਹਾਨੂੰ ਪਤਾ ਪੜ੍ਹਾਈਆਂ ਦੇ ਖਰਚੇ,
ਸਹੀ ਗੱਲ ਹੈ।
ਹੁਣ ਕਿੰਨੀ ਮਹਿੰਗਾਈ ਹੋਈ ਓ ਆ।
ਹੂੰ ਹੂੰ
ਹਾਂ, ਫਿਰ ਮੈਂ ਭਾਜੀ ਨੂੰ ਪੁੱਛਦੀ, ਮੈਂ ਕਿਹਾ ਕਾਫੀ ਟਾਈਮ ਹੋ ਗਿਆ ਵੀ ਆਏ ਨਹੀਂ ਹੈਗੇ, ਮੈਂ ਤਾਂ ਘੰਟਾ ਹੋ ਗਿਆ। ਮੈਂ ਕਿਹਾ ਮੇਰਾ ਹਾਂ ਹਾਂ,
ਉਹ ਅਸੀਂ ਕੰਮ ਕੁਮ ਨਿਬੇੜ ਕੇ ਗਈਆਂ ਸੀਗੀਆਂ ਫਿਰ, ਤੇ ਸਾਨੂੰ ਇੱਥੇ ਪਹਿਲਾਂ ਤਾਂ ਦੇਰ ਲੱਗ ਗਈ। ਅਸੀਂ ਤਾਂ ਹੁਣ ਇੰਨਾ ਟਾਈਮ ਤਾਂ ਨਹੀਂ ਲਾਇਆ, ਬਸ ਗਈਆਂ ਤੇ ਆ ਗਈਆਂ ਦੋ ਘੰਟਿਆਂ 'ਚ ਹੀ ਮੁੜ ਕੇ ਵਾਪਸ।
ਚੱਲ ਵਧੀਆ ਹੋ ਗਿਆ, ਮਿਲ ਹੋ ਗਿਆ।
ਹੋਰ ਹਾਂ ਹਾਂ।
ਚਲੋ।
ਚਲ ਮੈਂ ਦੇਖਾਂ, ਪ੍ਰੀਤ ਨੇ ਚਾਹ ਬਣਾਈ ਨਹੀਂ ਹਲੇ ਤੱਕ, ਮੈਂ ਲੈ ਕੇ ਆਈ।
ਅੱਛਾ ਅੱਛਾ, ਠੀਕ ਹੈ ਭਾਬੀ, ਠੀਕ।
ਪ੍ਰੀਤ, ਚਾਹ ਬਣੀ ਨਹੀਂ ਹਲੇ, ਕੀ ਕਰੀ ਜਾਨੀ ਆ?
ਮੈਂ ਪਹਿਲਾਂ ਕੱਪੜੇ ਚੇਂਜ ਕਰਨ ਲੱਗ ਪਈ, ਹੁਣ ਰੱਖੀ ਆ।
ਟੇਬਲ ਦੇ ਉੱਤੇ ਕਾਲੇ ਜਿਹੇ ਲਿਫਾਫੇ ਕੀ ਇਹ ਹੈਗਾ ਉਹਦੇ ਵਿੱਚ ਹੀ ਸੀ, ਪਤਾ ਨਹੀਂ ਕੀ ਆ।
ਇੱਥੇ ਪਿਆ ਬੈਗ ਚ ਪਾ ਲਾ, ਬੈਗ ਚ, ਤੇ ਉਹਨਾਂ ਦੀ ਨਿਗਾਹ ਨਾ ਪੈ ਗਈ ਹੋਵੇ। ਚੱਲ ਲੈ ਆਓ ਚਾਹ ਫੇਰ, ਕੁੜੀ ਨੇ ਜਾਣਾ।
ਲੱਗੇ ਲਿਆਣ।
ਭਾਬੀ ਮੈਨੂੰ ਲੱਗਦਾ ਅੱਜ ਵੀ ਪਕੌੜੇ ਲਾਪੇ ਬਣਾਉਣ।
ਪਾਣੀ ਪੀ ਲਿਆ ਪਹਿਲਾਂ?
ਨਹੀਂ ਨਹੀਂ।
ਚਲ ਭਾਬੀ, ਹੁਣ ਮੈਂ ਚਾਹ ਪੀ ਲਈ, ਹੁਣ ਮੈਂ ਚੱਲਦੀ। ਚੰਗਾ ਭਾਜੀ ਫਿਰ।
ਚੱਲ ਜਾਣਾ, ਬਹਿ ਜਾ ਪੂਜਾ।
ਹਾਂਜੀ, ਨਹੀਂ ਨਹੀਂ, ਟਾਈਮ
ਹਾਂ
ਮੈਂ ਕਿਹਾ ਸਵੇਰੇ ਚੱਲ ਜਾਂਦੀ, ਰਹਿ ਲਾ ਅੱਜ।
ਵੀ ਹੋ ਗਿਆ ਫਿਰ।
ਆਹੋ
ਨਹੀਂ ਨਹੀਂ, ਹੁਣ ਮੈਂ ਜਾ ਕੇ ਵੀ ਦੇਖਣਾ ਘਰ ਦੇ ਕੰਮ ਵੀ।
ਅੱਛਾ ਅੱਛਾ,
ਹਾਂਜੀ, ਫਿਰ ਉਹ Sunita ਨੇ ਵੀ ਆਉਣਾ ਮੇਰੇ ਕੋਲ ਸ਼ਾਮ ਨੂੰ।
ਠੀਕ ਹੈ ਠੀਕ।
ਹਾਂਜੀ, ਚਲੋ ਠੀਕ ਹੈ ਭਾਜੀ ਫਿਰ।
ਚੱਲ ਠੀਕ ਹੈ ਪੂਜਾ, ਚਲੋ
ਚਲੋ ਚੰਗਾ ਭਾਜੀ।
ਐਂਦੀ ਨਿਕਲ ਜਾ, ਇੱਧਰ ਆ ਬੈਠਾ ਡੁੱਲੂ, ਐਂਦੀ ਚੱਲ ਜਾਓ।
ਚਲੋ ਠੀਕ ਆ।
ਠੀਕ ਹੈ ਪੂਜਾ, ਠੀਕ ਹੈ।
ਚੱਲ ਠੀਕ ਆ ਪੂਜਾ, ਫਿਰ ਇਸ ਦਿਨ Sunita ਨੂੰ ਲੈ
ਚੱਲ ਚੰਗਾ ਭਾਬੀ। ਚੱਲ ਚੰਗਾ।
ਨਾਲ।
ਹੈ।
ਠੀਕ ਆ ਠੀਕ ਆ, ਚਲੋ ਚੰਗਾ ਭਾਜੀ।
ਆਹੋ ਨਾਲ ਲੈ ਆਈ ਫਿਰ Sunita ਨੂੰ ਹੈ।
ਠੀਕ ਆ ਭਾਜੀ।
ਆਹੋ ਆਹੋ
ਮੈਂ Sunita ਨੂੰ ਲੈ ਕੇ ਆ ਗਿਆ।
ਆਹੋ
ਠੀਕ ਹੈ, ਠੀਕ।
ਚੱਲ ਠੀਕ ਹੈ ਪੂਜਾ, ਓਕੇ।
ਓਕੇ।
ਮੌਸਮ ਠੀਕ ਹੈ, ਠੰਡਾ ਹੈ ਹਨਾ। ਚੱਲ ਮੀਂਹ ਤੋਂ ਪਹਿਲਾਂ ਪਹਿਲਾਂ ਚੱਲ ਗਈ ਹੈ, ਨਹੀਂ ਤਾਂ ਭੇਜ ਜਾਣਾ ਸੀ ਫਿਰ ਉਹਨੇ।
ਪੂਜਾ ਕੀ ਕਹਿੰਦੀ ਸੀ?
ਕੁਛ ਵੀ ਨਹੀਂ
ਮੈਂ ਕਹਿੰਦੀ ਸੀ ਕੁਛ ਹੁਣ।
ਕਹਿੰਦੀ, ਆ ਜਾਇਓ ਕਿਸੇ ਦਿਨ ਭਾਬੀ ਨੂੰ ਲੈ ਕੇ।
ਅੱਛਾ ਅੱਛਾ, ਮੈਂ ਉਹ ਟੇਬਲ ਤੇ ਲਿਫਾਫੇ 'ਚ ਕੀ ਪਿਆ ਸੀ ਕਾਲੇ 'ਚ?
ਆਹੋ ਮੈਂ ਕਿਹਾ ਦੇਖ ਲਵਾਂਗੇ। ਅੱਛਾ ਉਹ ਮੈਂ ਤੈਨੂੰ ਦੱਸਣਾ ਭੁੱਲ ਗਿਆ, ਉਹ ਪੂਜਾ ਆਈ ਸੀ, ਕਹਿੰਦੀ ਸੀਗੀ ਵੀ ਸ਼ਿੰਦੇ ਨੇ ਹਨਾ ਦੁਬਈ ਤੋਂ ਅਮਰੀਕਾ ਨੂੰ ਨਿਕਲਣਾ ਆ, ਭਾਜੀ ਪੰਜਾਹ ਹਜ਼ਾਰ ਰੁਪਈਆ ਚਾਹੀਦਾ ਆ।
ਹਾਂ ਹਾਂ
ਤਾਂ ਫਿਰ ਮੈਂ ਉਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਲਿਆਂਦਾ ਨਹੀਂ ਸੀ ਕੱਲ ਏਸੀ ਦੀ ਕਿਸ਼ਤ ਦੇਣ ਨੂੰ ਤੇ ਘਰ ਖਰਚਾ ਪਾਣੀ ਨੂੰ, ਫਿਰ ਮੈਂ ਉਹਨੂੰ ਦੇਤਾ।
ਅੱਛਾ ਹੂੰ
ਮੈਂ ਕਿਹਾ ਚੱਲ ਮੈਂ ਫਿਰ ਹੋਰ ਲੈ ਆਉਂਗਾ।
ਅੱਛਾ ਅੱਛਾ,
ਆਹੋ ਉਹ ਤਾਂ ਕਰਕੇ ਫਿਰ ਉਹਨੇ ਉਹ ਕਹਿੰਦੀ ਸੀਗੀ ਮੈਂ ਪੰਜਾਹ ਹਜ਼ਾਰ ਰੁਪਏ ਦੀ ਮੇਰੀ ਮਦਦ ਕਰੋ, ਤੇ ਬਾਕੀ ਕਹਿੰਦੀ ਮੇਰੇ ਕੋਲ ਇੰਤਜ਼ਾਮ ਹੈਗਾ ਆ, ਸ਼ਿੰਦੇ ਨੇ ਦੁਬਈ ਤੋਂ ਅਮਰੀਕਾ ਨੂੰ ਨਿਕਲਣਾ ਆ।
ਨਹੀਂ ਹਾਂ ਉਹ ਅੱਛਾ, ਨਹੀਂ ਪੰਜਾਹ ਹਜ਼ਾਰ ਨਾ ਦੁਬਈ ਤੋਂ ਅਮਰੀਕਾ ਨਿਕਲ ਹੋ ਜਾਊਗਾ।
ਉਹ ਕਹਿੰਦੀ ਬਾਕੀ ਦਸ ਕੁ ਹਜ਼ਾਰ ਰੁਪਇਆ Sunita ਹੁਣ, ਦਸ ਕੁ ਲੱਖ ਰੁਪਇਆ Sunita ਹੁਣੀ ਦੇਤਾ, ਤੇ ਪੰਜ ਕੁ ਲੱਖ ਕਹਿੰਦੀ ਅਸੀਂ ਇੰਤਜ਼ਾਮ ਕਰ ਲਿਆ, ਤੇ ਬਾਕੀ ਕਹਿੰਦੀ ਪੰਜਾਹ ਹਜ਼ਾਰ ਤੁਸੀਂ ਦੇ ਦਿਓ, ਬਾਕੀ ਏਦਾਂ ਕਹਿੰਦੀ ਰਲ ਮਿਲ ਕੇ ਸਾਡਾ ਹੋ ਜਾਣਾ।
ਅੱਛਾ,
ਮੈਂ ਕਿਹਾ ਚੱਲ ਠੀਕ ਆ, ਲੈ ਲਾ ਫਿਰ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਅਮਰੀਕਾ ਚੱਲ ਜਾਵੇ ਵੱਡੇ ਦੇਸ਼ ਨੂੰ ਹੋਰ ਕੀ ਚਾਹੀਦਾ, ਦੁਬਈ ਦੇ ਵਿੱਚ ਬੁਰੇ ਹਾਲ ਆ।
ਉਹ ਤਾਂ ਹੈਗਾ ਹੀ ਆ, ਸਹੀ ਗੱਲ ਆ।
ਆਹੋ ਤਾਂ ਕਰਕੇ ਸਕਾ ਇਹਦਾ।
ਚਲੋ ਠੀਕ ਆ।
ਹਾਂ
ਮੈਂ ਕਿਹਾ ਮੈਂ ਉਹ ਤਾਂ ਦੇਖਦੀ ਸੀ, ਮੈਂ ਕਿਹਾ ਮੈਨੂੰ ਦੱਸਿਆ ਹੀ ਨਹੀਂ ਹੈਗਾ ਉਹ ਚੱਕ ਕੇ।
ਉਹ ਮੈਂ ਦੱਸਣਾ ਚੇਤਾ ਨਹੀਂ ਰਿਹਾ, ਮੈਂ ਉਹ ਲਿਆ ਕੇ ਰੱਖ ਦਿੱਤਾ ਉੱਥੇ ਲਿਫਾਫਾ ਮੋਹਰੇ, ਮੈਂ ਕਿਹਾ ਪਾ ਕੇ ਲੈ ਜਾਈਂ ਚੇਤੇ ਨਾਲ, ਤੇ ਕਹਿੰਦੀ ਠੀਕ ਆ। ਉਹ ਤਾਂ ਸਕਾ ਏਦਾਂ ਚੱਲੀ ਸੀਗੀ ਪਹਿਲਾਂ, ਉਹ ਮੈਂ ਕਿਹਾ ਰੁਕ ਜਾ ਘੜੀ ਕੁ ਨੂੰ, ਮੈਂ ਕਿਹਾ Ninder ਤੇ Preet ਨੇ ਆਉਣ ਵਾਲੀਆਂ ਹੀ ਆ, ਮੈਂ ਕਿਹਾ ਉਹਨਾਂ ਨੂੰ ਆ ਕੇ ਮਿਲੇ ਕੇ ਫੇਰ ਚੱਲ ਜਮੀ।
ਅੱਛਾ
ਤਾਂ ਕਰਕੇ ਨਹੀਂ।
ਚਲੋ ਵਧੀਆ, ਤੁਸੀਂ ਭੈਣ ਦੀ ਹੈਲਪ ਤਾਂ ਕਰ ਦਿੱਤੀ ਪੰਜਾਹ ਹਜ਼ਾਰ ਦੀ।
ਆਹੋ ਉਹ ਚੱਲ ਮੈਂ ਕਿਹਾ ਸੋਚਿਆ ਵੀ ਦੁਬਈ ਦੇ ਵਿੱਚ ਇੰਨੀ ਗਰਮੀ ਆ, ਵਿਚਾਰਾ ਉੱਥੇ ਇੰਨੇ ਸਾਲਾਂ ਦਾ ਬੈਠਾ, ਚੱਲ ਚੰਗੇ ਦੇਸ਼ ਨੂੰ ਨਿਕਲ ਜਾਊਗਾ। ਉਹ
ਉਹ ਤਾਂ ਚਲੋ ਨਿਕਲ ਜਾਊਗਾ। ਮੈਂ ਕਿਹਾ ਮੇਰੀ ਹੈਲਪ ਨਹੀਂ ਸੀ ਕਰਨੀ, ਮੇਰੇ ਭਰਾ ਦੀ ਨਹੀਂ ਸੀ ਕਰਨੀ। ਦਸ ਹਜ਼ਾਰ ਹੀ ਮੰਗਿਆ ਸੀ, ਹੁਣ ਤਾਂ ਭੈਣ ਨੂੰ ਤਾਂ ਪੰਜਾਹ ਵੀ ਦੇ ਦਿੱਤਾ।
ਤੈਨੂੰ ਪਤਾ ਹੀ ਆ ਹੁਣ ਉਨੇ ਕੇ ਸੀਗੇ ਵੈਸੇ, ਹੁਣ ਕਿਹੜਾ ਜ਼ਿਆਦਾ ਪੈਸੇ ਸੀਗੇ ਸਾਡੇ ਕੋਲ।
ਉਹ ਅੱਜ ਵੀ ਵਿਚਾਰਾ ਗੱਲ ਕਰਦਾ ਸੀ, ਹੁਣ ਜਦੋਂ ਹੋ ਕੇ ਆਈ ਆ ਜਾ ਕੇ, ਸਾਈਕਲ ਤੇ ਵਿਚਾਰਾ ਧੱਕੇ ਖਾਂਦਾ ਫਿਰਦਾ ਆ।
ਹੂੰ
ਮੋਟਰਸਾਈਕਲ ਕਿਤੇ ਉਹਨੂੰ ਮਿਲਦਾ ਸੀਗਾ ਥੋੜੇ ਬਹੁਤੇ, ਕਹਿੰਦਾ ਸੀ ਮੇਰੇ ਕੋਲ ਹੈਗੇ ਆ ਛੇ ਸੱਤ ਹਜ਼ਾਰ, ਦਸ ਕਿ ਚੱਲ ਤੁਸੀਂ ਕਰ ਦੋ, ਕਹਿੰਦਾ ਸੀ ਮੈਂ ਮੋਟਰਸਾਈਕਲ ਲੈ ਲਵਾਂ। ਤੁਸੀਂ ਤਾਂ ਮੈਨੂੰ ਉਦੋਂ ਹੀ ਕਰਾਰਾ ਜਵਾਬ ਦੇ ਦਿੱਤਾ।
ਉਹ ਤੈਨੂੰ ਪਤਾ ਹੀ ਆ ਫਿਰ ਹੁਣ ਉਹੀ ਸੀਗਾ ਜਿਹੜਾ ਮੈਂ ਉਹਨਾਂ ਨੂੰ ਦਿੱਤਾ।
ਚਲੋ ਤੁਹਾਡੀ ਮਰਜ਼ੀ ਆ।
ਹਾਂ,
ਉਹ ਚੱਲ ਉਹ ਤਾਂ ਹੁਣ ਤੁਸੀਂ ਦਿੱਤਾ ਬਾਅਦ ਚ, ਮੈਂ ਤਾਂ ਤੁਹਾਡੇ ਤੋਂ ਪਹਿਲਾਂ ਮੰਗਿਆ, ਤਿੰਨ ਦਿਨ ਪਹਿਲਾਂ।
ਮੈਂ ਤੈਨੂੰ ਉਹੀ ਤਾਂ ਦੱਸਣ ਲੱਗਾ ਵੀ ਉਹ ਪੰਜਾਹ ਹਜ਼ਾਰ ਰੁਪਈਆ ਸੀ, ਮੈਂ ਘਰ ਖਰਚ ਪਾਣੀ ਨੂੰ ਲਿਆਂਦਾ, ਇੱਕ ਏਸੀ ਦੀ ਕਿਸ਼ਤ ਦੇਣੀ ਸੀਗੀ। ਹੁਣ ਉਹਨੇ ਆ ਕੇ ਮੰਗ ਲਿਆ, ਹੁਣ ਉਹ ਜ਼ਰੂਰੀ, ਜ਼ਿਆਦਾ ਜ਼ਰੂਰੀ ਸੀਗਾ। ਮੈਂ ਕਿਹਾ ਚਲੋ ਉਹਦੀ ਜਾਨ ਛੁੱਟੇ ਦੁਬਈ ਤੋਂ।
ਚਲੋ ਠੀਕ ਆ।
ਆਹੋ, ਇੰਨੀ ਗਰਮੀ ਪੈਂਦੀ ਆ, ਮੈਂ ਕਿਹਾ ਚੱਲ ਜੇ ਨਿਕਲਦਾ ਨਿਕਲ ਜਾਵੇ। ਉਹ ਕਹਿੰਦੀ ਬਾਕੀ ਸਾਡੇ ਕੋਲ ਇੰਤਜ਼ਾਮ ਹੈਗਾ ਆ। ਤੇ ਹੁਣ ਮੈਂ ਪੰਜਾਹ ਹਜ਼ਾਰ ਦੀ ਖਾਤਰ ਥੋੜਾ ਉਹਨੂੰ ਕਹਿਣਾ ਸੀ ਵੀ ਉਹ ਫਸਿਆ ਰਹੂਗਾ।
ਦੇਖ ਲਾ, ਆਪਣੀ ਨੇ ਪੰਜਾਹ ਹਜ਼ਾਰ ਮੰਗਿਆ, ਉਹ ਵੀ ਨਿਕਲ ਆਇਆ। ਮੇਰੇ ਭਰਾ ਨੇ ਤਾਂ ਦਸ ਹੀ ਮੰਗਿਆ ਸੀ, ਹੈ ਨਹੀਂ ਮੇਰੇ ਕੋਲ। ਉਹ ਬਗਾਨੀਆਂ ਨੇ ਬਗਾਨੀਆਂ ਹੀ ਰਹਿਣਾ।